ਵਿਰਾਸਤੀ ਖੇਡਾਂ ਦੇ ਕਰਾਉਣ ਦੇ ਨਾਲ ਜਿਵੇਂ ਆਪਣੇ ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਪਤਾ ਲੱਗਦਾ ਵਾ ਵੀ ਸਾਡੀ ਵਿਰਾਸਤ ਨਾਲ ਜੁੜਦੇ ਆ, ਆਪਣੇ ਵਿਰਸੇ ਨਾਲ ਜੁੜਦੇ ਆ।
ਅੱਜ ਆਪਾਂ ਆਪਣੇ ਬੱਚਿਆਂ ਨੂੰ ਉਹ ਮੋਬਾਈਲ ਦੇ ਯੁੱਗ ਦੇ ਵਿੱਚੋਂ ਮੋਬਾਈਲ ਦੇ ਵਿੱਚੋਂ ਕੱਢਣ ਲਈ ਆਪਾਂ ਨੂੰ ਇਹ ਖੇਡਾਂ ਕਰਾਉਣੀਆਂ ਬੇਹੱਦ ਜ਼ਰੂਰੀ ਨੇ।
ਸੱਠ ਸੱਤਰ ਸਾਲ ਹੋ ਗਏ ਇਹਨਾਂ ਨੂੰ ਇਹ ਖੇਡਾਂ ਹੁੰਦੀਆਂ ਨੂੰ ਆਉਂਦੀਆਂ ਨੂੰ।
ਮੇਰੇ ਸਾਲ ਚ ਪੰਜ ਦਸ ਨੰਬਰ ਦੂਜੇ ਤੀਜੇ ਹੁੰਦੇ ਸੀ, ਨਿੱਤ ਪਹਿਲਾ ਹੁੰਦਾ ਸੀ।
ਅੱਛਾ।
ਤਾਂ ਆਪਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਵੀ ਦੂਰ ਰੱਖ ਸਕਦੇ ਹਾਂ, ਨਸ਼ਿਆਂ ਤੋਂ ਦੂਰ ਰੱਖਾਂਗੇ ਇਹਨਾਂ ਨੂੰ, ਜੇ ਆਪਣੇ ਨਾਲ ਜੁੜਨਗੇ ਤਾਂ ਆਪਣੇ ਵਰਗੇ ਬਣਨਗੇ ਉਹ।
ਬਲਦਾਂ ਨੂੰ ਬਦਾਮ, ਮਤਲਬ ਸੌਗੀ, ਛੁਹਾਰੇ, ਦੁੱਧ, ਘਿਓ, ਛੋਲੇ ਦਿੱਤੇ ਜਾਂਦੇ ਆ।
ਤੇ ਆਸਟ੍ਰੇਲੀਆ ਤੋਂ ਆਏ ਆ ਦੇਖਣ ਬਲਦਾਂ ਕਰਕੇ, ਤੇ ਹੁਣ ਇਹ ਦੇਖਣ ਦੇ ਮਾਰੇ ਹਰੇਕ ਸਾਲ ਆਉਂਦੇ ਆ।
ਸੋ ਕਰਨਾ ਜਿਵੇਂ ਤੁਹਾਡੇ ਬ੍ਰਦਰ ਨੇ ਦੱਸਿਆ ਵੀ ਤੁਸੀਂ ਵੀ ਬੜੇ ਚਿਰ ਤੋਂ ਇਹ ਜਿਹੜਾ ਆਪਾਂ ਬੈਲ ਗੱਡੀਆਂ ਭਜਾ ਰਹੇ ਆ, ਕੀ ਕਹਿਣਾ ਚਾਹੋਗੇ? ਇੱਥੇ ਨੌਜਵਾਨ ਵੀ ਬੜੇ ਵੱਡੇ ਪੱਧਰ ਤੇ ਆਏ ਨੇ, ਬਜ਼ੁਰਗ ਤਾਂ ਚਲੋ ਆਏ ਆਏ, ਪੁਰਾਣੇ ਲੋਕ ਜਿਹੜੇ ਭਜਾਉਂਦੇ ਨੇ ਬੜੀ ਦੂਰੋਂ ਦੂਰੋਂ ਚੱਲ ਕੇ ਆਏ, ਔਰ ਉਹ ਕਹਿੰਦੇ ਵੀ ਜਿੰਨੀ ਸਾਡੀ ਸੋਚਣ ਸ਼ਕਤੀ ਸੀ ਵੀ ਇੱਥੇ ਇੰਨੇ ਕੁ ਬੰਦੇ ਆਉਣਗੇ, ਉਹ ਤੋਂ ਕਿਤੇ ਵੱਧ ਕੇ ਆਇਆ, ਕੀ ਕਹੋ?
ਸਭ ਤੋਂ ਪਹਿਲਾਂ ਤਾਂ ਭੁਪਿੰਦਰ ਭਰਾ ਦਾ ਬਹੁਤ ਧੰਨਵਾਦ। ਅੱਜ ਵੀਰੇ ਪਿੰਡ ਲਲਤੋਂ ਨਗਰ ਦੇ ਵਿੱਚ ਸਾਰੇ ਨਗਰ ਦੇ ਸਹਿਯੋਗ ਨਾਲ ਤੇ ਐਨ ਆਰ ਆਈ ਵੀਰ ਨਾਲ ਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ। ਸਭ ਤੋਂ ਜ਼ਿਆਦਾ ਮੈਂ ਧੰਨਵਾਦ ਆਪਣੇ ਬੈਲ ਦੜਾਕ ਵੀਰਾਂ ਦਾ ਕਰਦਾ, ਜਿਨ੍ਹਾਂ ਨੇ ਐਡੀ ਵੱਡੀ ਤਾਦਾਦ ਦੇ ਵਿੱਚ ਆ ਕੇ ਸਾਨੂੰ ਮਾਣ ਬਖਸ਼ਿਆ। ਸਾਨੂੰ ਐਡੀ ਉਮੀਦ ਨਹੀਂ ਸੀਗੀ ਵੀ ਸਾਡੇ ਮਤਲਬ ਪਿੰਡ ਵੀ ਸਾਡੀ ਖੇਡ ਦੇ ਵਿੱਚ ਵੀ ਇੰਨੀ ਕੁ ਜ਼ਿਆਦਾ ਬੈਲ ਗੱਡੀਆਂ ਦੀ ਤਾਦਾਦ ਦੇ ਵਿੱਚ ਅਸੀਂ ਸਾਨੂੰ ਬੁਲਦ ਦੀਆਂ ਦੌੜਾਂ ਦੇਖਣ ਨੂੰ ਮਿਲਣਗੀਆਂ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਭਰਾਵਾਂ ਦਾ, ਬਹੁਤ ਸਤਿਕਾਰਯੋਗ ਨੇ ਭਰਾ ਸਾਡੇ, ਸਾਰਿਆਂ ਦਾ ਬਹੁਤ ਧੰਨਵਾਦ। ਤੇ ਬਾਕੀ ਜਿਹੜੇ ਬੈਲ ਗੱਡੀਆਂ ਦੇ ਆਉਣ ਦਾ ਸੰਬੰਧ ਆ ਵੀਰੇ, ਇਹ ਜਿਹੜੀ ਬੈਲ ਗੱਡੀਆਂ ਦੀ ਦੌੜ ਹੋ ਰਹੀ ਆ, ਇਹ ਵੀਰੇ ਨਰੋਲ ਜਿਹੜੀ ਆਪਾਂ ਕਹਿ ਦਈਏ ਵੀ ਕਮੇਟੀ ਦੇ ਫੈਸਲੇ ਅਨੁਸਾਰ ਹੀ ਹੋ ਰਹੀ ਆ ਜੀ। ਅਸੀਂ ਬਾਈ ਬਿੱਟੂ ਕੂਮ ਕਲਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਟੂਰਨਾਮੈਂਟ ਕਰਾਉਣ ਲਈ। ਤੇ ਬਾਕੀ ਐਨ ਆਰ ਆਈ ਭਰਾ ਸਾਡੇ, ਸਾਡੇ ਬਾਈ ਬਿੱਟੂ ਵੀਰ, ਸਾਡੇ ਚੈਰੀ ਵੀਰ, ਰਾਜੂ ਵੀਰ ਤੇ ਭੁਪਿੰਦਰ ਵੀਰ ਕੈਨੇਡਾ ਨਿਵਾਸੀ, ਸਾਰੇ ਭਰਾਵਾਂ ਦਾ, ਪਵਨ ਵੀਰ ਅਮਰੀਕਾ ਨਿਵਾਸੀ ਤੇ ਹੋਰ ਮੇਰੇ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਆ ਜੀ। ਐਡਵੋਕੇਟ ਬਲਜਿੰਦਰਪਾਲ ਭਰਾ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ ਭਰਾਵਾਂ ਦਾ।
ਭੁਪਿੰਦਰ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਐਨ ਆਰ ਆਈ ਹੋ, ਕੈਨੇਡਾ 'ਚ ਰਹਿੰਦੇ ਹੋ, ਕਿਵੇਂ ਵੇਖਦੇ ਹੋ ਜਿਵੇਂ ਆਪਾਂ ਉੱਥੇ ਰਹਿ ਕੇ ਬੜੀ ਇੱਕ ਤਰਾਸਦੀ ਰਹਿੰਦੀ ਹੈ ਵੀ ਯਾਰ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਕਲਚਰਲ ਖੇਡਾਂ ਤੋਂ ਹੀ ਥੋੜ੍ਹੇ ਜਿਹਾ ਦੂਰ ਹੁੰਦੇ ਆ, ਕਬੱਡੀ ਕਬੱਡੀ ਤੋਂ ਉੱਥੇ ਆਮ ਹੀ ਦੇਖਣ ਨੂੰ ਮਿਲਦੀਆਂ, ਪਰ ਜੇ ਕੁੱਤਿਆਂ ਦੀਆਂ ਦੌੜਾਂ, ਕਬੂਤਰਾਂ ਦੀਆਂ ਬਾਜ਼ੀਆਂ ਵੀ ਅੱਜ ਕੱਲ੍ਹ ਉੱਥੇ ਤਾਂ ਹੋਣ ਲੱਗ ਗਈਆਂ, ਪਰ ਇਹ ਠੋਕਰਾਂ ਹਾਲੇ ਤੱਕ ਨਹੀਂ ਉੱਥੇ ਆਈਆਂ, ਕਿਵੇਂ ਤੁਸੀਂ ਕਿਵੇਂ ਵੇਖਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਧੰਨਵਾਦ ਤੁਹਾਡਾ, ਸਾਡੇ ਪਿੰਡ ਸਾਨੂੰ ਕਵਰ ਕਰਨ ਆਏ ਹੋ ਸਾਡੇ ਟੂਰਨਾਮੈਂਟ ਨੂੰ। ਜਿਹੜੀ ਇਹ ਵਿਰਾਸਤੀ ਖੇਡ ਆ, ਇਹ ਬੜੀ ਦੇਰ ਤੋਂ ਚੱਲਦੀ ਆ ਰਹੀ ਹੈ। ਸੋ ਇਸ ਜਿਵੇਂ ਪਹਿਲਾਂ ਕਿਲ੍ਹਾ ਰਾਏਪੁਰ ਦੀ ਮਸ਼ਹੂਰ ਪਿੰਡ ਦੀ ਖੇਡ ਆ, ਜਿਵੇਂ ਮਿੰਨੀ ਮਿੰਨੀ ਓਲੰਪਿਕ ਕਹਿੰਦੇ ਸੀ ਉਹਨੂੰ, ਉਸ ਉੱਦਾਂ ਦੀ ਇਹ ਉਸ ਸਾਡੇ ਪਿੰਡ ਵੀ ਹਰ ਸਾਲ ਤੋਂ ਇਹ ਖੇਡ ਹੁੰਦੀ ਆ ਰਹੀ ਆ। ਤੇ ਵਿਰਾਸਤੀ ਖੇਡਾਂ ਦੇ ਅ, ਕਰਾਉਣ ਦੇ ਨਾਲ ਜਿਵੇਂ ਆਪਣੇ ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਪਤਾ ਲੱਗਦਾ ਵਾ ਵੀ ਸਾਡੀ ਵਿਰਾਸਤ ਨਾਲ ਜੁੜਦੇ ਆ, ਆਪਣੇ ਵਿਰਸੇ ਨਾਲ ਜੁੜਦੇ ਆ। ਤੇ ਇਸ ਇਸ ਟੂ- ਇਹ ਖੇਡ ਦੇ ਵਿੱਚ ਸਾਰੇ ਨਗਰ ਦਾ ਸਹਿਯੋਗ ਆ, ਐਨ ਆਰ I ਵੀਰਾਂ ਦਾ ਸਹਿਯੋਗ ਆ, ਪ- ਪੰਚਾਇਤ ਦਾ ਸਹਿਯੋਗ ਆ, ਸਾਰੇ ਸਾਡੇ ਯਾਰਾਂ ਦੋਸਤਾਂ ਦਾ ਜਿਨ੍ਹਾਂ ਨੇ ਸਾਨੂੰ ਮਾਲੀ ਮਦਦ ਕੀਤੀ ਹੈ ਤੇ ਸਾਨੂੰ ਸਹਿਯੋਗ ਦਿੱਤਾ ਵਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਹ ਜੇ ਚਰਨੇ ਭਾਈ ਆਪਾਂ ਇਹ ਗੱਲ ਕੀਤੀ ਜਾਵੇ, ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਕਿਉਂਕਿ ਇਹਦੇ ਨਾਲ ਆਪਾਂ ਦੇਖਿਆ ਵੀ ਉਤਸ਼ਾਹ, ਲੋਕ ਨਸ਼ੇ ਤੋਂ ਦੂਰ ਰਹਿੰਦੇ ਆ ਬੱਚੇ, ਔਰ ਜਿਵੇਂ ਮੰਨ ਲਓ ਸਾਡੀ ਜਨਰੇਸ਼ਨ ਆ, ਸਾਡੇ ਗਾਂਹ ਸਾਡੇ ਬੱਚੇ ਆ, ਉਹ ਤਾਂ ਹੀ ਕਿਤੇ ਨਾ ਕਿਤੇ ਨਾਲ ਆਉਣਗੇ ਜੇ ਕਿਤੇ ਪਿਆਰ ਆ, ਨਹੀਂ ਤਾਂ ਤੁਹਾਨੂੰ ਪਤਾ ਘਰਾਂ 'ਚ ਅਸੀਂ ਮੋਬਾਈਲਾਂ ਦੇ ਉੱਤੇ ਹੀ ਰਹਿ ਗਏ ਆ ਸੀਮਤ। ਕੋਈ ਮੈਸੇਜ ਦੇਣਾ ਚਾਹੋ?
ਬਾਈ ਜੀ, ਗੱਲ ਇਹ ਹੈ ਜੀ, ਪੁਰਾਣੇ ਬਜ਼ੁਰਗ ਜਿਹੜੇ ਆਪਣੇ ਸਾਡੇ ਫਾਦਰ ਸਾਹਿਬ ਜਾਂ ਸਾਡੇ ਦਾਦਾ ਜੀ ਜਾਂ ਹੋਰ ਪਿੰਡਾਂ ਦੇ ਬਹੁਤ ਜ਼ਿਆਦਾ ਲੋਕ ਇਹ ਵਿਰਾਸਤੀ ਖੇਡਾਂ ਨਾਲ ਜੁੜੇ ਹੋਏ ਸੀਗੇ, ਕਿਉਂਕਿ ਉਸ ਟਾਈਮ ਕੋਈ ਮੋਬਾਈਲ ਦਾ ਯੁੱਗ ਨਹੀਂ ਸੀ ਹੁੰਦਾ। ਅੱਜ ਮੋਬਾਈਲ ਦਾ ਯੁੱਗ ਹੋ ਗਿਆ। ਅੱਜ ਆਪਾਂ ਆਪਣੇ ਬੱਚਿਆਂ ਨੂੰ ਉਹ ਮੋਬਾਈਲ ਦੇ ਯੁੱਗ ਦੇ ਵਿੱਚੋਂ, ਮੋਬਾਈਲ ਦੇ ਵਿੱਚੋਂ ਕੱਢਣ ਲਈ ਆਪਾਂ ਨੂੰ ਇਹ ਖੇਡਾਂ ਕਰਾਉਣੀਆਂ ਬੇਹੱਦ ਜ਼ਰੂਰੀ ਨੇ, ਕਿਉਂਕਿ ਇੱਕ ਤਾਂ ਬੱਚੇ ਨਸ਼ੇ ਤੋਂ ਬਹੁਤ ਪਰਹੇਜ਼ ਕਰਨਗੇ ਜੀ, ਨਸ਼ੇ ਤੋਂ ਬਚੇ ਰਹਿਣਗੇ ਔਰ ਵੀਰੇ ਖੇਡਾਂ ਦੇ ਵੱਲ ਨੂੰ ਜ਼ਿਆਦਾ ਝੁਕਾਅ ਕਰਨਗੇ। ਸੋ ਮੇਰੀ ਬੇਨਤੀ ਆ ਬੈਲ ਦੜਾਕ ਵੀਰਾਂ ਨੂੰ ਤੇ ਹੋਰ ਮੇਰੇ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ ਤੇ ਜ਼ਿਆਦਾ ਤੋਂ ਜ਼ਿਆਦਾ ਟੂਰਨਾਮੈਂਟ ਵੀ ਪਿੰਡਾਂ ਦੇ ਵਿੱਚ ਕਰਾਓ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਆਪਣੇ ਬਜ਼ੁਰਗ ਸੀਗੇ ਜਿਹੜੇ, ਉਹ ਇਹ ਖੇਡਾਂ ਨਾਲ ਕਿਉਂ ਜੁੜੇ ਹੋਏ ਸੀ। ਕਿਉਂਕਿ ਜਿਹੜੀ ਵਿਰਾਸਤੀ ਖੇਡਾਂ ਨੇ, ਇਹ ਖੇਡਾਂ ਜਿਹੜੀਆਂ ਨੇ ਵੀਰੇ, ਇਹ ਬਹੁਤ ਚੰਗਾ ਸੁਨੇਹਾ ਦਿੰਦੀਆਂ ਨੇ ਆਪਾਂ ਨੂੰ, ਮਿਲਵਰਤਨ ਵਧਾਉਂਦੀਆਂ ਨੇ ਪਿੰਡ ਦੇ ਵਿੱਚ। ਜੇ ਆਪਾਂ ਪਿੰਡ ਦੇ ਵਿੱਚ ਬਹੁਤ ਪਾਰਟੀਆਂ ਬਾਜੀਆਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ, ਪਰ ਜਦੋਂ ਆਪਾਂ ਖੇਡਾਂ ਕਰਾਉਂਦੇ ਆ, ਸਾਰਾ ਨਗਰ ਇਕੱਠਾ ਹੁੰਦਾ, ਸਾਰੇ ਇਲਾਕਾ ਦੇਖਣ ਆਉਂਦਾ। ਸੋ ਬਾਈ ਜੀ, ਵਧੀਆ ਤਰੀਕੇ ਨਾਲ ਖੇਡਾਂ ਕਰਾਓ, ਵਧੀਆ ਜੁੜੋ ਔਰ ਵਧੀਆ ਖੇਡਾਂ ਤੋਂ ਕੁਛ ਨਾ ਕੁਛ ਸਿੱਖ ਕੇ ਜਾਓ। ਔਰ ਵਧੀਆ ਮੇਰਾ ਮੈਂ ਇਹੀ ਸੁਨੇਹਾ ਦਊਂਗਾ ਕਿ ਸਾਰੇ ਮਤਲਬ ਪਿੰਡਾਂ ਦੇ ਵਿੱਚ ਰਲ ਮਿਲ ਕੇ ਖੇਡ, ਵਧੀਆ ਇਨਾਮ ਦੇ ਕੇ ਔਰ ਹਰ ਇੱਕ ਚੀਜ਼ ਵਧੀਆ ਕਰਵਾਓ ਵੀਰੇ, ਸਭ ਤੋਂ ਵਧੀਆ।
ਧੰਨਵਾਦ ਬਾਈ ਜੀ।
Thank you ਬਾਈ ਜੀ, ਓਕੇ ਬਾਈ ਜੀ।
Thank you, thank you, okay. ਅੱਜ ਅਸੀਂ ਪਿੰਡ ਲਲਤੋਂ ਕਲਾਂ ਵਿਖੇ ਆ, ਜਿੱਥੇ ਅਹ, ਜਿਹੜੀਆਂ ਦੌੜਾਂ ਹੁੰਦੀਆਂ ਨੇ ਬਲਦਾਂ ਦੀਆਂ, ਜਿਹਨੂੰ ਆਪਾਂ ਠੋਕਰਾਂ ਕਹਿੰਦੇ ਆ ਭਜਾਉਣੀਆਂ, ਉਹ ਅੱਜ ਹੋ ਰਹੀਆਂ ਨੇ। ਔਰ ਪਿਛਲੇ ਕਈ ਸਾਲਾਂ ਤੋਂ ਇੱਥੇ ਜਿਹੜੀਆਂ ਇਹ ਖੇਡਾਂ ਕਰਾਈਆਂ ਜਾਂਦੀਆਂ ਨੇ ਔਰ ਹੌਸਲਾ ਅਫਜ਼ਾਈ ਕੀਤੀ ਜਾਂਦੀ ਆ। ਸਾਡੇ ਜ਼ਿਮੀਂਦਾਰ ਭਰਾ ਜਿੰਨੇ ਵੀ ਆ, ਉਹ ਸਾਰੇ ਆਪਣੇ ਜਿਹੜੇ ਪਸ਼ੂ ਨੇ ਰੱਖਦੇ ਆ, ਜਦੋਂ ਬਲਦ ਰੱਖਦੇ ਆ ਸ਼ਿੰਗਾਰ ਕੇ, ਫਿਰ ਉਹਨਾਂ ਦਾ ਇੱਥੇ ਫਿਰ ਦੇਖਿਆ ਜਾਂਦਾ ਮੁਕਾਬਲਾ ਕੌਣ ਕਿੰਨੇ ਪਾਣੀ 'ਚ ਆ। ਸੋ ਸਾਡੇ ਨਾਲ ਬਾਈ ਹੁਣੇ ਮੌਜੂਦ ਨੇ। ਸੋ ਬਾਈ ਜੀ, ਆਪਣੇ ਜਿਹੜੀਆਂ ਖੇਡਾਂ, ਆਪਣੇ ਰਵਾਇਤੀ ਖੇਡਾਂ ਨੇ, ਇਹ ਪੇਂਡੂ ਖੇਡਾਂ ਜਿਹਨੂੰ ਆਪਾਂ ਕਹਿ ਦਈਏ, ਕੁੱਤੇ ਭਜਾਉਣੇ, ਠੋਕਰਾਂ, ਇਹ ਕਿੰਨੇ ਕੁ ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਤੁਹਾਡਾ?
ਹਾਂ ਹਾਂ, ਇਹ ਮੈਂ ਦੱਸਦਾ ਤੈਨੂੰ,
ਇਹਦਾ
ਹਾਂਜੀ ਹਾਂਜੀ।
ਸੱਠ ਸੱਤਰ ਸਾਲ ਹੋ ਗਏ ਇਹਨਾਂ ਨੂੰ ਇਹ ਖੇਡਾਂ ਹੁੰਦੀਆਂ ਨੂੰ, ਆਉਂਦੀਆਂ ਨੂੰ।
ਉੱਨੀ ਸੌ ਹਾਂ ਬਈ,
ਹੂੰ ਹੂੰ ਤੇ
ਅਸੀਂ ਤਾਂ ਇਹੀ ਹੁੰਦੀਆਂ ਹੀ ਚਲੇ ਆਉਂਦੀਆਂ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਇਹਦੇ ਵਿੱਚ ਜਿਹੜੇ ਬੁਲਦ ਹੁੰਦੇ ਆ, ਤੁਹਾਡੇ ਹਿਸਾਬ ਨਾਲ ਵੀ ਕਿੰਨੀ ਕੁ ਉਮਰ ਤੋਂ ਸਟਾਰਟ ਕਰਕੇ ਭਜਾਉਣਾ ਸ਼ੁਰੂ ਹੁੰਦੇ ਆ ਤੇ ਕਿੰਨੀ ਕੁ ਉਮਰ ਤੱਕ ਕਹਿੰਦੇ ਆ ਵੀ ਹੁਣ ਨਹੀਂ ਭਜਾਉਣੀ?
ਇਹ ਜੀ ਢਾਈ ਤੇ ਤਿੰਨ ਸਾਲ ਤੋਂ। ਮੈਂ ਦੱਸਦਾ, ਇਹ ਬਾਈ ਨੇ ਨਹੀਂ ਕਹਿੰਦਾ, ਮੈਂ ਪੰਜਾਬ ਚ ਕਢਾ ਕੇ ਰੱਖਿਆ ਖੇਡ।
ਬਸ ਇਹਨਾਂ ਦੇ ਹੱਥ
ਅੱਛਾ ਜੀ।
ਮੇਰਾ ਪਿੰਡ ਸਹੂਲੀਆ, ਛੇ ਸਾਲ ਬੌਲ ਭੱਜਿਆ ਮੇਰਾ।
ਅੱਛਾ ਜੀ।
ਮੇਰੇ ਸਾਲ ਚ ਪੰਜ ਦਸ ਨੰਬਰ ਦੂਜੇ ਤੀਜੇ ਹੁੰਦੇ ਸੀ, ਨਿੱਤ ਪਹਿਲਾ ਹੁੰਦਾ ਸੀ।
ਹੂੰ। ਅੱਛਾ, ਤੇ ਫਿਰ ਇਹਨਾਂ ਨਹੀਂ ਇਹਨਾਂ ਦੀ ਉਮਰ ਕੀ ਹੁੰਦੀ ਆ ਵੀ ਆਹ ਉਮਰ ਤੋਂ?
ਹੁਣ ਦੱਸਾਂ, ਉਮਰ ਇਹਨਾਂ ਦੀ ਹੈਗੀ ਆ ਵੀਹ ਸਾਲ ਉਹ ਬੌਲ ਦੀ।
ਹਾਂ।
ਜਿਆਦੇ ਭਜਾਉਣ ਲੱਗਦੇ ਆ ਅਸੀਂ, ਢਾਈ ਸਾਲ ਦੇ ਬੱਚੇ ਨੂੰ ਭਜਾਉਣ ਲੱਗ ਜਾਂਦੇ ਆ।
ਤੇ ਕਿੰਨੇ ਕੁ ਸਾਲ ਤੱਕ ਇਹ ਮੁਕਾਬਲੇ 'ਚ ਸ਼ਾਮਲ ਹੁੰਦਾ ਰਹਿੰਦਾ?
ਇਹ ਚਾਰ ਪੰਜ ਸਾਲ ਲਾਉਂਦਾ ਜੀ, ਹੁਣ ਤਾਂ ਘੱਟ ਲਾਉਂਦਾ, ਸਾਡੇ ਵੇਲੇ ਪੰਜ ਛੇ ਸਾਲ ਲਾਉਂਦਾ ਜੀ।
ਦਸ ਸਾਲਾਂ ਤੱਕ? ਚਾਰ ਪੰਜ ਸਾਲ। ਤੇ ਜੇ ਇਹਦੀ ਆਪਾਂ ਗੱਲ ਕੀਤੀ ਜਾਵੇ, ਜਿਵੇਂ ਇਹ ਲਲਤੋਂ ਤੋਂ ਨੇ ਬਾਈ ਹੁਣੇ ਤੁਸੀਂ ਜਿਵੇਂ ਦੱਸਿਆ ਸਹੌਲੀ ਤੋਂ ਦੱਸਿਆ ਤੁਸੀਂ, ਤੇ ਇਹਦੇ ਵਿੱਚ ਜਿਹੜੀ ਖੁਰਾਕ ਆ ਇਹਦੀ ਮੇਨ ਕੀ ਖੁਰਾਕ ਹੁੰਦੀ ਹੈ?
ਮੇਰਾ ਪਿੰਡ ਸਹੌਲੀ ਆ। ਹਾਂ,
ਜਿਵੇਂ ਆਪਾਂ ਲੋਕ ਕਬੂਤਰਾਂ ਨੂੰ ਪਾਉਂਦੇ ਨੇ ਵਧੀਆ।
ਖੁਰਾਕ ਦਾ ਕੋਈ ਹਾਂ ਕਿ ਮੈਂ ਤੋਂ ਸੁਣ ਨਹੀਂ ਦੱਸਦਾ, ਦੱਸਾਂ ਨਾ ਤਾਂ ਕਿਸੇ ਨੇ ਆਪਦੇ ਪੁੱਤ ਨੂੰ ਚਾਰੀ ਆ।
ਹਾਂਜੀ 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 ਹਾਂ।
ਜਿੱਦਣ ਇਹ ਭਾਦੋਂ ਚੜ ਜਾਂਦੀ ਸੀ, ਉਦਣ ਇਹਨੂੰ ਪਾਈਆ ਮੱਖਣੀ ਅਸੀਂ ਭੌਣ ਨੂੰ ਪੱਕੀ ਠੋਕ ਦਿੰਦੇ।
ਅੱਛਾ ਜੀ।
ਜਿੱਦਣ ਇਹ ਕੱਤਾ ਬੀਜ ਲੈਣਾ ਕਣਕ, ਸਾਡੇ ਵੇਲੇ ਕਣਕ ਬੀਜ ਕੇ ਅਸੀਂ ਭਜਾਉਂਦੇ ਸੀ।
ਹਾਂਜੀ ਹਾਂਜੀ।
ਪਹਿਲਾਂ ਅਸੀਂ ਗੇੜਾ ਮਾੜਾ ਮੋਟਾ ਦੇ ਲੈਣਾ ਦੇ ਲੈਣਾ, ਉਦੋਂ ਬਾਅਦ ਮਾਹੌਲ ਨੂੰ ਫੇਰ ਦੁੱਧ ਪੰਜ ਸੱਤ ਕਿਲੋ, ਸੱਤ ਕਿਲੋ ਦੀ ਬਾਲਟੀ, ਪਾਈਆ ਘਿਓ, ਇਹ ਪੱਕਾ ਹੀ ਹੁੰਦਾ ਸੀ।
ਹੂੰ ਹੂੰ
ਦਾਣਾ ਛੋਲਿਆਂ ਦਾ, ਤਾਰਾ ਮੀਰਾ, ਆਲਸੀ, ਇਹ ਪਾਉਣੇ।
ਹੂੰ। ਮਤਲਬ ਇਹਦੇ ਵਿੱਚ ਆਪਾਂ ਸਰਦੀਆਂ 'ਚ ਹੀ ਜ਼ਿਆਦਾ ਖੁਰਾਕ ਦਿੱਤੀ ਜਾਣੀ ਆ, ਕਿਉਂਕਿ ਗਰਮੀਆਂ 'ਚ ਤਾਂ ਦਿੱਤੀ ਨਹੀਂ ਜਾਂਦੀ ਅੱਜ ਕੱਲ੍ਹ ਦੇ ਵਿੱਚ, ਤੇ ਅੱਜ ਕੱਲ੍ਹ ਹੀ ਇਹ ਜ਼ਿਆਦਾ ਹੁੰਦੀਆਂ ਕਿਉਂਕਿ ਗਰਮੀ 'ਚ ਤਾਂ ਹੁੰਦੀਆਂ ਵੀ ਨਹੀਂ, ਗਰਮੀ ਮੰਨ ਜਾਂਦੇ ਆ
ਹਾਂ ਜੀ ਹਾਂ, ਅੱਜ ਕੱਲ ਨਹੀਂ ਗਰਮੀ ਜੀ। ਹਾਂ,
ਦੁੱਧ ਵੀ ਪਿਆਉਂਦਾ, ਸਭ ਕੁਝ ਕਰਦੇ ਆ ਯਾਰ।
ਬਲਦ। ਹਾਂ ਹਾਂ
ਆਏ ਮੈਂ ਕਹਿੰਦਾ ਛੇ ਸਾਲ ਮੈਂ ਬੌਲ ਦਾ ਆਪਦਾ ਭਜਾਇਆ,
ਇਹ ਤਾਂ ਕੋਈ
ਹੂੰ ਹੂੰ
ਘਰੇ ਦੱਬਿਆ ਬੌਲ। ਜਿਹਨੂੰ ਮਰਜ਼ੀ ਪੁੱਛ ਲਓ ਕਿ ਸਹੂਲੀ ਵਾਲੇ ਮੇਲ ਨੂੰ ਜਾਣਦੇ ਹੋ?
ਹੂੰ ਹੂੰ
ਮੇਰਾ ਨਾਮ ਮੇਲ ਹੀ ਕਹਿੰਦੇ ਊਂ ਗੁਰਮੇਲ ਆ।
ਹੂੰ ਹੂੰ ਹੂੰ। ਕਿੰਨੀ ਵਾਰੀ ਆਇਆ ਬਲਦ ਤੁਹਾਡਾ ਪਹਿਲੇ ਨੰਬਰ ਤੇ
ਹਾਈ, ਮੈਂ ਕਹਿੰਦਾ ਛੇ ਸਾਲ ਲਗਾਤਾਰ ਹੀ ਤੇ ਜਿਹੜੇ ਨੰਬਰ ਬਣੇ ਆ ਦੂਜੇ ਤੀਜੇ, ਸਾਡੇ ਪਿੰਡ ਦੀਆਂ ਚਾਰ ਜੋੜੀਆਂ ਸੀ, ਪੰਜ ਪੰਜੇ ਨੰਬਰ ਚੱਕਦੀਆਂ ਰਹੀਆਂ।
ਲਗਾਤਾਰ? ਤੇ ਇਹਦੇ ਵਿੱਚ ਤੇ ਇਹਦੇ ਵਿੱਚ ਵੀ ਜਿਵੇਂ ਆਪਾਂ ਦੇਖਦੇ ਨੇ ਕਬੱਡੀ 'ਚ ਕੋਈ ਮੋਟਰਸਾਈਕਲ ਜਿੱਤ ਕੇ ਲੈ ਗਿਆ, ਕਬੂਤਰਾਂ ਵਾਲੀ ਬਾਜੀ 'ਚ ਵੀ ਲੈ ਗਿਆ, ਇੰਨੇ ਮਤਲਬ ਨਾਮ ਲੱਖਾਂ ਦੇ ਨਾਮ ਰੱਖੇ, ਇਹਦੇ ਵਿੱਚ ਵੀ ਕੁਝ ਇਸ ਤਰ੍ਹਾਂ ਦਾ ਹੁੰਦਾ ਵਾ?
ਹਾਂ ਜੀ ਹਾਂ, ਹੁਣ ਹੋ ਗਿਆ ਜੀ ਆ ਪਰਸੋਂ ਚੌਥੇ ਤੇ ਡਾਲਰ ਆ ਤੇਰਾਂ ਤਾਂ ਦਿੱਤਾ ਮੋਟਰਸਾਈਕਲ, ਪਹਿਲੇ ਨੂੰ ਦਿੱਤਾ ਉਹਨਾਂ ਨੇ ਟਰੈਕਟਰ, ਦੂਜੇ ਨੂੰ ਬੋਲਟ, ਉਦੋਂ ਬਾਅਦ ਗਿਆਰਾਂ ਉਹਨਾਂ ਨੇ ਦਿੱਤਾ ਮੋਟਰਸਾਈਕਲ ਆ ਪਲਟੀਨੇ ਲਾ ਲਓ ਜਾਂ ਦੂਏ।
ਹੂੰ। ਅੱਛਾ ਜੀ। ਹੂੰ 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 ਹੂੰ
ਗਿਆਰਾਂ ਤੋਂ ਬਾਅਦ ਦਿੱਤੇ ਵੀਹ ਇੱਕੀ ਸਾਈ ਉਹਨਾਂ ਨੇ ਸਕੂਟਰੀਆਂ ਆ ਇਲੈਕਟ੍ਰੀਸ਼ਨ ਬੈਟਰੀ ਵਾਲੀਆਂ।
ਹੂੰ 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 ਹੂੰ।
ਇਹ ਦੇਖ ਲਓ, ਇਹ ਨਾਮ ਸੀ। ਤੀਹ ਹਜ਼ਾਰ ਤੋਂ ਘੱਟ ਦਾ ਸਕੂਟਰੀ ਨਹੀਂ ਹੋਣੀ।
ਕਾਲੇ ਜਦੋਂ ਜਦੋਂ ਬਾਈ ਕਾਲੇ ਬਾਈ ਆਪਣੇ ਪਿੰਡ ਦੇ ਜਦੋਂ ਆਪਣੇ ਆੜਤੀ ਹੋਣੇ ਭਜਾਉਂਦੇ ਹੁੰਦੇ ਸੀ, ਚਰਨੇ ਹੋਣੇ ਇਹਨਾਂ ਦੇ, ਮਲਕੀਤ ਭਜਾਉਂਦਾ ਰਿਹਾ, ਆਪਾਂ ਉਦੋਂ ਇੱਥੇ ਵੀ ਜਾਂਦੇ ਰਹੇ ਹਾਂ, ਕਿਲ੍ਹਾ ਰਾਏਪੁਰ ਵੀ ਕਈ ਥਾਵਾਂ ਤੇ ਗਏ ਆ, ਇਹਨਾਂ ਦੀ ਜੋੜੀ ਵੀ ਕਈ ਵਾਰੀ ਮੈਂ ਕਹਿੰਦਾ ਪਹਿਲੇ ਨੰਬਰ ਤੇ ਆਉਂਦੀ ਰਹੀ ਹੋਣੀ
ਹਾਂ, ਮਲਕੀਤ ਭਜਾਉਂਦਾ ਰਿਹਾ,
ਇਹਨਾਂ ਦੇ ਬੋਲ ਤਾਂ ਜੱਦੇ ਹੀ ਰਹੇ ਆ ਪਹਿਲਾਂ,
ਬਹੁਤ ਨੰਬਰ ਆ ਉਹਨੇ ਚੱਕਿਆ ਨੰਬਰ,
ਹਨਾ।
ਧੀਰੇ ਦੇ ਜੱਦੇ ਰਹੇ ਆ ਬੋਲ ਤਾਂ, ਨੇਕ ਵਾਲਾ ਵੀ ਜੱਦਾ ਰਿਹਾ ਤੇ ਹਾਂ ਇਹ ਦੋ ਹੀ
ਨੇ ਹਾਂ
ਇਹ
ਬੋਲ
ਸਰਪੰਚ ਵਾਲਾ ਵੀ
ਪੂਰੇ ਭਾਅ ਭਜਾਇਆ ਜੀ
ਜੱਦੇ ਹੀ ਰਹੇ ਆ।
ਹਾਂ
ਹਾਂ ਆ ਪੂਰੇ ਬੋਲ ਦੇ ਇਹਨਾਂ ਦੇ ਨਾਮੀ ਸੀ ਦੋ ਹੀ।
ਧੀਰੇ ਨੇ।
ਪੂਰੇ ਨਾਮੀ ਸੀ ਹਨਾ, ਕਿਉਂਕਿ ਦੇਖੋ ਉਹ ਵੀ ਟਾਈਮ ਸੀ।
ਹਾਂ,
ਵੈਸੇ ਤੁਹਾਨੂੰ ਕੀ ਲੱਗਦਾ ਉਦੋਂ ਤੇ ਅੱਜ 'ਚ ਫਰਕ ਕੀ ਆਇਆ ਜੇ ਆਪਾਂ ਅੱਜ ਤੋਂ ਵੀਹ ਪੱਚੀ ਸਾਲ ਦੀ ਗੱਲ ਕੀਤੀ ਜਾਵੇ ਪੁਰਾਣੀ?
ਫਰਕ ਹੁਣ ਬਾਟ ਬਹੁਤ ਘੱਟ ਆ,
ਹਾਂ, ਅੱਗੇ ਬਾੜ
ਅੱਠ ਕਿੱਲੇ ਬਾਟ ਹੁੰਦੀ ਸੀ, ਜਾਂ ਧੀਰੇ ਹੋਣੀ ਭਜਾਉਂਦੇ ਸੀ ਨਾ
ਜਿਹੜੇ ਵੱਡੇ ਹਾਂ
ਹਾਂ ਹਾਂ
ਨੇਕ ਤੇ ਅੱਠ ਕਿੱਲੇ ਕਿਤੇ ਸੱਤ ਹੁੰਦੇ ਸੀ, ਹੁਣ ਚਾਰ ਕਿੱਲੇ, ਸਾਢੇ ਚਾਰ।
ਤੇ ਹੁਣ ਹੁਣ ਕਿੰਨੀ ਹੈ? ਮਤਲਬ ਫਿਰ ਇਹਦਾ ਮਤਲਬ ਵੀ ਹੁਣ ਜੇ ਆਪਾਂ ਜੇ ਦੇਖ ਵੀ ਜੇ ਬੰਦਿਆਂ 'ਚ ਤਾਕਤ ਨਹੀਂ ਰਹੀ ਪੁਰਾਣਿਆਂ 'ਚ, ਤੇ ਜਾਨਵਰਾਂ 'ਚ ਵੀ ਓਡੀ ਤਾਕਤ ਨਹੀਂ ਰਹੀ ਵੀ ਅੱਠ ਕਿੱਲੇ ਭੱਜ ਲੈਣ।
ਨਹੀਂ, ਜੇ ਪਤਾ ਕੀ,
ਇਹ ਤਾਜ ਕਿੱਥੋਂ ਬੱਚੇ ਨਹੀਂ ਆ ਉਹ ਜੇ ਸਾਡੇ ਜੀ ਸੁਣ ਲਾ ਹੁਣ।
ਇਹ ਪਤਾ ਉਹਨਾਂ ਦੀ ਬੇਕਦਰੀ ਹੋ ਗਈ ਵਿਚਾਰਿਆਂ ਦੀ। ਜਿਹੜੇ ਵੱਡੇ ਬਲਦ ਹੋ ਜਾਂਦੇ ਆ, ਉਹਨਾਂ ਦੀ ਬੇਕਦਰੀ ਹੋ ਜਾਂਦੀ।
ਇਹ ਕੀ ਇਹ ਜਿਹੜੀਆਂ ਆਪਾਂ ਖੇਡ ਮੇਲੇ ਜਿਹੜੇ ਕਰਾਉਣੇ ਆ, ਕਿੰਨਵਾਂ ਖੇਡ ਮੇਲਾ ਜੀ ਇਹ?
ਇਹ ਸਾਡਾ ਜੀ ਵੀਹਵਾਂ ਟੂਰਨਾਮੈਂਟ ਹੋ ਗਿਆ। ਅਠਾਰਾਂ ਟੂਰਨਾਮੈਂਟ ਅਸੀਂ ਕਬੱਡੀ ਦੇ ਸਾਰੇ ਕਰਾਏ ਆ ਤੇ ਦੂਜਾ ਟੂਰਨਾਮੈਂਟ ਸਾਡਾ ਇਹ ਬ- ਉਦੋਂ ਬਾਅਦ ਅਲੱਗ ਬੈਲ ਗੱਡੀਆਂ ਦਾ ਹੋ ਗਿਆ।
ਵਿਰਾਸਤੀ ਖੇਡ
ਹਾਂ, ਇਹ ਵਿਰਾਸਤੀ ਪੰਜਾਬ ਦੀ ਖੇਡ ਆ ਜਿਹੜੀ ਬੈਲ ਗੱਡੀਆਂ ਦੀਆਂ ਦੌੜਾਂ। ਹਾਂਜੀ,
ਤੇ ਇਹ ਤੁਹਾਡੇ ਹਿਸਾਬ ਨਾਲ ਅੱਜ ਕਿੰਨੀਆਂ ਕੁ ਟੀਮਾਂ ਇਹਦੇ 'ਚ ਮਤਲਬ ਠੋਕਰਾਂ ਵਾਲਿਆਂ ਨੇ, ਬੋਲਦਾਂ ਵਾਲਿਆਂ ਨੇ ਹਿੱਸਾ ਲਿਆ ਹੋਊ?
ਇੱਕ ਸੌ ਸੱਠ।
ਇੱਕ ਸੌ ਸੱਠ ਪੈਂਹਠ ਗੱਡੀਆਂ ਤਕਰੀਬਨ ਹਿੱਸਾ ਲਿਆ ਅੱਜ ਬੈਲ ਗੱਡੀਆਂ 'ਚ।
ਹੂੰ ਹੂੰ ਤੇ ਜੇ ਬਾਈ ਬਲਕਾਰ ਗੱਲ ਕੀਤੀ ਜਾਵੇ ਬਈ ਜਿਵੇਂ ਆਪਾਂ ਦੱਸਦੇ ਆ ਬਾਈ ਹੁਣ ਦੱਸਿਆ ਇੱਕ ਸੌ ਸੱਠ ਹੈ, ਵੀਹਵਾਂ ਆਪਾਂ ਇੱਕੀਵਾਂ ਕਰਵਾ ਰਹੇ ਆ, ਤੇ ਲੋਕਾਂ ਦਾ ਜਿਹੜਾ ਰੁਝਾਨ ਆ, ਲੋਕਾਂ ਦੀ ਜਿਹੜੀ ਇਹ ਹੁੰਦੀ ਆ ਵੀ ਸਾਡੀ ਅਸੀਂ ਰਵਾਇਤੀ ਖੇਡਾਂ ਨਾਲ ਜੁੜੇ ਰਹੀਏ, ਪੇਂਡੂ ਖੇਡਾਂ ਨਾਲ ਜੁੜੇ ਰਹੀਏ, ਤੇ ਇੱਥੇ ਉਹ ਦੇਖਣ ਨੂੰ ਮਿਲਦਾ ਵਾ।
ਜੀ ਜੀ
ਤੇ ਆਪਾਂ ਇਹ ਕਾਇਮ ਰੱਖੀ ਹੋਈ ਆ, ਕਿਉਂਕਿ ਪਹਿਲਾਂ ਆਪਾਂ ਮਨਸੂਰਾਂ ਪਾਸੇ ਕਰਾਉਂਦੇ ਸੀ, ਹੁਣ ਆਪਾਂ ਇੱਥੇ ਕਰਾਉਂਦੇ ਆ।
ਜੀ ਜੀ ਜੀ
ਕਿਵੇਂ ਵੇਖਦੇ ਆ ਇਹਨੂੰ?
ਬਾਈ ਇਹ ਦੇਖਣਾ ਕਿ ਇਹ ਤਾਂ ਲੋਕ ਦੱਸਦੇ ਆ, ਇਹ ਤਾਂ ਲੋਕ ਦੱਸਦੇ ਆ, ਜਦ ਇਕੱਠ ਹੋਇਆ ਹੋਇਆ ਲੋਕਾਂ ਦੀ ਮੌਜੂਦਗੀ ਨਾਲ ਹੀ ਇਹ ਸਾਰਾ ਕੁਝ ਵਧੀਆ ਵਾ।
ਹਾਂ ਹਾਂ ਹਾਂ
ਜੇ ਅਸੀਂ ਪੰਜ ਸੱਤ ਦਸ ਬੰਦੇ ਕਮੇਟੀ ਵਾਲੇ ਕਹੀਏ ਵੀ ਐਂ ਹੋ ਜਾਊਗਾ, ਐਂ ਥੋੜੀ ਹੋ ਜਾਊਗਾ। ਇਹ ਤਾਂ ਲੋਕਾਂ ਦਾ ਇਕੱਠ ਦੱਸਦਾ ਵੀ ਕੀ ਪਿਆਰ ਆ ਸਾਡੇ ਨਾਲ, ਜਾਂ ਵਿਰਾਸਤੀ ਖੇਡਣਾ ਲੋਕਾਂ ਦਾ ਕੀ ਪਿਆਰ ਆ।
ਹਾਂ ਹਾਂ ਕਿਉਂਕਿ
ਸਾਰੇ ਪਿੰਡ ਦਾ ਸਹਿਯੋਗ ਆ ਜੀ, ਸਾਰੇ ਪਿੰਡ ਦਾ,
ਹਾਂ,
ਹਾਂ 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 ਬਿਲਕੁਲ।
ਸਮੁੱਚੇ ਦਾ, ਸਾਰੇ ਇਲਾਕੇ ਨਿਵਾਸੀਆਂ ਦਾ। ਇਹ ਇਕੱਲਾ ਬੰਦਾ ਦਾ ਕੋਈ ਵੱਡਾ ਨਹੀਂ, ਐਨ ਆਰ ਆਈ ਬੰਦਿਆਂ ਦਾ ਸਾਰਿਆਂ ਦਾ ਸਹਿਯੋਗ ਆ, ਪੰਚਾਇਤ ਦਾ ਸਹਿਯੋਗ ਆ, ਸਾਰੇ ਨਗਰ ਦਾ, ਸਾਰੇ ਮੋਹਤਬਾਰ ਬੰਦਿਆਂ ਦਾ, ਸਾਰੇ ਨਗਰ ਨਿਵਾਸੀਆਂ ਦਾ ਸਹਿਯੋਗ ਆ ਜੀ, ਜਿਹਦੀ ਬਦੌਲਤ ਇਹ ਟੂਰਨਾਮੈਂਟ ਸਿਰੇ ਚੜ੍ਹਿਆ ਔਰ ਲਲਤੋਂ ਦਾ ਨਾਂ ਉੱਚਾ ਹੋਇਆ।
ਐਨ ਆਰ I ਹਾਂ,
ਇਹ ਇਕੱਲੇ ਬੰਦੇ ਨਾਲ ਨਹੀਂ ਹੋ ਸਕਦਾ ਜੀ, ਜੇ ਕਹਾ ਮੈਂ ਕਰਤਾ ਜਾਂ ਬ- ਕੋਈ ਕਹੇ ਮਨ ਨਹੀਂ ਹੋ ਸਕਦਾ।
ਔਰ
ਇਹ ਸਮੁੱਚੇ ਨਗਰ ਦੀ ਸਹਿਮਤੀ ਨਾਲ ਪਿਆਰ ਦਾ ਪ੍ਰਤੀਕ ਆ ਇਹ ਖੇਡਾਂ ਜਿਹੜੀਆਂ ਆਪਣੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੀਆਂ ਤੇ ਲ- ਵ- ਜੋੜਦੀਆਂ ਨੇ ਕ- ਲੋਕਾਂ ਦੇ ਨਾਲ, ਆਪਾਂ
ਹਾਂ ਹਾਂ
ਸਾਂਝ ਪਾਉਂਦੀਆਂ ਨੇ, ਸਾਂਝ ਪਾਉਂਦੀਆਂ ਨੇ
ਸਾਂਝ ਪਾਉਂਦੀਆਂ ਨੇ। ਹਾਂ, ਪਿਆਰ ਦਾ ਪ੍ਰਤੀਕ ਆ।
ਪਰ ਪਰ ਜੇ ਆਪਾਂ ਜਿਵੇਂ ਗੱਲ ਆਪਾਂ ਦੇਖਦੇ ਹਾਂ, ਜਿਵੇਂ ਤੁਸੀਂ ਦੱਸਿਆ ਵੀ ਐਨ ਆਰ ਆਈਆਂ ਵੀਰ ਦੇ ਸੰਯੋਗਾਂ ਦੇ ਨਾਲ ਇਕੱਲਾ ਕੋਈ ਵੀ ਨਹੀਂ ਹੁੰਦਾ, ਸਾਰੇ ਇੱਕ ਦੂਜੇ ਨਾਲ ਆਪਾਂ ਮਿਲ ਜੁਲ ਕੇ ਹੁੰਦੇ ਹਾਂ ਤਾਂ ਕਿ ਪਿੰਡ ਦਾ ਨਾਂ ਆਪਾਂ ਕਿਤੇ ਉੱਚਾ ਕਰ ਸਕੀਏ। ਇਕੱਲਾ ਇਹ ਨਹੀਂ ਹੈ ਵੀ ਅਸੀਂ ਦੂਜੇ ਰਵਾਇਤੀ ਖੇਡਾਂ ਸੀ, ਜਿਹੜੀਆਂ ਪੁਰਾਣੀਆਂ ਖੇਡਾਂ ਅਸੀਂ ਆਪਦੇ ਜੜ੍ਹਾਂ ਨਾਲ ਜੁੜੇ ਹੋਏ ਹਾਂ, ਅਸੀਂ ਕਦੇ ਭੁੱਲੇ ਨਹੀਂ ਹੈਗੇ, ਕਿਉਂਕਿ ਅੱਜ ਦੀਆਂ ਨਹੀਂ, ਕਈ ਸਾਲਾਂ ਤੋਂ ਹੋ ਰਹੀਆਂ ਨੇ।
ਬਿਲਕੁਲ।
ਅਸੀਂ ਜਦੋਂ ਛੋਟੇ ਛੋਟੇ ਉਦੋਂ ਵੀ ਦੇਖੀਆਂ ਤੇ ਅੱਜ ਆਪਾਂ ਆਹ ਉਮਰਾਂ 'ਚ ਪਹੁੰਚ ਗਏ ਉਦੋਂ ਵੀ ਦੇਖੀਆਂ। ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਦੋਂ ਇਦਾਂ ਦੀਆਂ ਖੇਡਾਂ ਹੁੰਦੀਆਂ? ਨੌਜਵਾਨ ਬੜੇ ਆਏ ਨੇ।
ਬਾਈ ਜੀ, ਜੇ ਆਪਾਂ ਖੇਡਾਂ ਕਰਾਉਂਦੇ ਆ ਤਾਂ ਆਪਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਵੀ ਦੂਰ ਰੱਖ ਸਕਦੇ ਆ।
ਹਾਂ ਹਾਂ
ਨਸ਼ਿਆਂ ਤੋਂ ਦੂਰ ਰੱਖਾਂਗੇ ਇਹਨਾਂ ਨੂੰ, ਜੇ ਆਪਣੇ ਨਾਲ ਜੁੜਨਗੇ ਤਾਂ ਆਪਣੇ ਵਰਗੇ ਬਣਨਗੇ ਉਹ, ਨਹੀਂ ਤਾਂ ਫਿਰ ਜੋ ਪੰਜਾਬ ਚ ਹੋ ਰਿਹਾ ਸਭ ਨੂੰ ਪਤਾ ਹੀ ਆ।
ਹਾਂ ਹਾਂ ਹਾਂ।
ਹਾਂ, ਕੋਸ਼ਿਸ਼ ਇਹੀ ਆ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ।
ਰਾਜੂ ਭਾਈ, ਜਿਵੇਂ ਆਪਾਂ ਕਈ ਕਿੰਨੇ ਚਿਰ ਤੋਂ ਆਪਾਂ ਜਿਹੜੇ ਆਪਣੇ ਬੁਲਦ ਭੱਜਦੇ ਆ, ਕਈ ਵਾਰੀ ਆਪਾਂ ਪਹਿਲੇ ਨੰਬਰ ਤੇ ਆਏ ਆ। ਅੱਗੇ ਜਿਵੇਂ ਆਰਾਂ ਲਾਈਆਂ ਜਾਂਦੀਆਂ ਸੀ, ਜਿਹੜੀਆਂ ਠੋਕਰਾਂ ਸੀ ਉਹਨਾਂ ਦਾ ਚੱਕੇ ਜਿਹੜੇ ਸੀ ਉਹ ਲੱਕੜ ਦੇ ਹੁੰਦੇ ਸੀ, ਤੁਹਾਨੂੰ ਪਤਾ ਲੱਕੜ ਦੀਆਂ, ਹੁਣ ਉਹਦੀ ਬਣਤਰ ਵੀ ਬਦਲ ਗਈ। ਤੁਹਾਡੇ ਹਿਸਾਬ ਨਾਲ ਜਿਹੜੀ ਆ ਬਰੀਡ ਆਉਂਦੀ ਆ ਜਾਂ ਖੁਰਾਕਾਂ ਨੇ ਉਹਨਾਂ ਨੂੰ ਪੂਰੀਆਂ ਜੇ ਆਪਾਂ ਹੋਰ ਵੀ ਵੱਡੇ ਪੱਧਰ ਤੇ ਕਰਦੇ ਆ, ਇਹ ਖੇਡਾਂ ਕਿੱਥੇ ਜਾ ਸਕਦੀਆਂ ਤੁਹਾਡੇ ਹਿਸਾਬ?
ਜਿਹੜੀ ਬਲਦਾਂ ਦੀ ਖੁਰਾਕ ਹੈ ਬਹੁਤ, ਮਤਲਬ ਆਪਾਂ ਬੰਦਾ ਆਦਮੀ ਆਪ ਮਾਲਕ ਨਹੀਂ ਖਾਂਦਾ। ਬਲਦਾਂ ਨੂੰ ਬਦਾਮ, ਮਤਲਬ ਸੌਗੀ, ਛੁਆਰੇ, ਦੁੱਧ, ਘਿਓ, ਛੋਲੇ ਦਿੱਤੇ ਜਾਂਦੇ ਆ। ਕਈ ਬੱਚਿਆਂ ਨੂੰ ਪੱਠੇ ਨਹੀਂ ਮਿਲਦੇ। ਜਿੰਨੀ ਇਹਨਾਂ ਦੀ ਸੇਵਾ ਔਰ ਦੇਖਭਾਲ ਆ, ਇਹ ਬਹੁਤ ਔਖਿਆਈ ਦਾ ਕੰਮ ਆ। ਮਤਲਬ ਇਹ ਮਤਲਬ ਆਪਦੇ ਜਿਵੇਂ ਜੋ ਆਪਾਂ ਕਹਿ ਸਕਦੇ ਹਾਂ ਪੰਜਾਬੀ ਦੇ ਜੋ ਜਵਾਨ ਚ ਬਈ ਜਵਾਈਆਂ ਵਾਂਗੂ ਸਾਹਮਣੇ ਪੈਂਦੇ ਆ ਤਾਂ ਭੱਜਦੇ ਆ। ਬਹੁਤ ਇਹ ਮਤਲਬ ਡੂੰਘਾਈ ਵਾਲੀ ਗੇਮ ਆ ਜਿਹੜੀ ਪੁਰਾਣੀ ਆਪਣੀ ਵਿਰਾਸਤ ਨਾਲ ਜੁੜੀ ਹੋਈ ਆ। ਆਪਾਂ ਭਜਾ ਰਹੇ ਆ, ਤਕਰੀਬਨ ਅਸੀਂ ਚਾਲੀ ਸਾਲ ਤੋਂ ਬੈਲ ਗੱਡੀਆਂ ਭਜਾ ਰਹੇ ਆ ਤੇ ਉਹਦੇ ਕਰਕੇ ਮਤਲਬ ਬਹੁਤ ਇਹ ਭੱਜ ਦੌੜ ਦਾ ਔਰ ਲਗਨ ਦਾ ਔਰ ਮਿਹਨਤ ਦਾ ਕੰਮ ਆ। ਜੇ ਪਰਿਵਾਰ 'ਚ ਤੁਹਾਡੀ ਸਹਿਮਤੀ ਆ, ਪਰਿਵਾਰ ਤੁਹਾਡੇ ਨਾਲ ਆ ਤੇ ਤਾਂ ਆਪਣੇ ਭੱਜ ਸਕਦੇ ਆ। ਜੇ ਪਰਿਵਾਰ ਦੇ ਇੱਕ ਦਾ ਮੂੰਹ ਉੱਧਰ ਨੂੰ, ਇੱਕ ਦਾ ਉੱਧਰ ਨੂੰ ਆ ਪਰਿਵਾਰ ਦਾ, ਫਿਰ ਇਹ ਬੱਚੇ ਬੁਲਦ ਭੱਜਾਉਣੇ ਬਹੁਤ ਜ਼ਿਆਦਾ ਔਖੇ ਆ।
ਕਿਉਂਕਿ ਮੈਂ ਦੇਖਿਆ ਵੀ ਤੁਹਾਡਾ ਬੇਟਾ ਵੀ ਵੱਧ ਚੜ ਕੇ ਹਿੱਸਾ ਲੈ ਰਿਹਾ, ਕਿਤੇ ਤੁਹਾਡਾ ਛੋਟਾ ਬ੍ਰਦਰ ਸੀ ਦੂਜਾ ਸੀ, ਮਤਲਬ ਇੱਕ ਤਰ੍ਹਾਂ ਦੀ ਅਸੀਂ ਸਾਡੀਆਂ ਜੜ੍ਹਾਂ ਨਾਲ ਜੁੜ ਕੇ ਸਾਡੇ ਜਿਹੜੇ ਬੱਚੇ ਵੀ ਸਾਡੇ ਨਾਲ ਰਲਦੇ, ਉਹਨਾਂ ਨੂੰ ਉਤਸ਼ਾਹ ਹੁੰਦਾ ਵੀ ਅਸੀਂ ਵੀ ਇਹਦੇ ਚ ਪਾਰਟਿਸਿਪੇਟ ਕਰੀਏ।
ਅਸੀਂ ਅਸੀਂ ਤਾਂ ਇਹ ਚਾਹਾਂਗੇ, ਭਗਵੰਤ ਮਾਨ ਸਾਹਿਬ ਮੂਹਰੇ, ਮੁੱਖ ਮੰਤਰੀ ਸਾਹਿਬ ਮੂਹਰੇ ਅਪੀਲ ਕਰਾਂਗੇ ਵੀ ਇਹ ਵਿਰਾਸਤੀ ਖੇਡ ਸਾਲੀ ਓਲੰਪਿਕ 'ਚ ਭੱਜਣੀ ਚਾਹੀਦੀ ਆ।
ਹਾਂ ਹਾਂ
ਉੱਥੇ ਭੱਜੇ, ਉੱਥੇ ਪਤਾ ਲੱਗੇ ਵੀ ਪੰਜਾਬ 'ਚ ਆਹ ਨਾਂ ਦੀ ਖੇਡ ਭੱਜਦੀ ਆ, ਆਹ ਸਵਾਦ ਆ ਇਹਦਾ।
ਹਾਂ, ਜਿਵੇਂ ਕਿਲ੍ਹਾ ਰਾਏਪੁਰ ਨੂੰ ਮਿੰਨੀ ਓਲੰਪਿਕ ਕਿਹਾ ਜਾਂਦਾ ਹੈ, ਤੇ ਅੱਜ ਜਿਹੜੇ ਜਿਹੜੀ ਇਹ ਆਪਣੇ ਠੋਕਰ ਪਹਿਲੇ ਨੰਬਰ ਤੇ ਆਊਗੀ ਉਹਦਾ ਕੀ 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 ਨਾਮ ਰੱਖਿਆ ਜੀ ਆਪਾਂ?
ਹਾਂ,
ਪਹਿਲੇ ਨੰਬਰ ਵਾਲੀ ਠੋਕਰ ਨੂੰ ਇੱਕੀ ਹਜ਼ਾਰ ਰੁਪਈਆ ਜੀ, ਬੱਤੀ ਇਨਾਮ ਆ ਸਾਡੇ।
ਠੀਕ ਆ ਜੀ।
ਤਕਰੀਬਨ ਦੋ ਲੱਖ ਪੰਜਾਹ ਹਜ਼ਾਰ ਦੇ ਨਗਦ ਪ੍ਰਾਈਸ ਦੇਣੇ ਅਸੀਂ ਬੈਲ ਗੱਡੀਆਂ ਨੂੰ, ਬੱਤੀਆਂ ਨੂੰ। ਪਹਿਲਾਂ ਮੋਟਰਸਾਈਕਲ ਰੱਖ ਕੇ ਆਮ ਬੰਦੇ ਹੁੰਦੇ ਆ ਵੀ ਦਸਵੀਂ ਗੱਡੀ ਨੂੰ ਦੋ ਹਜ਼ਾਰ ਚਾਰ ਹਜ਼ਾਰ ਰੁਪਈਆ ਇਨਾਮ ਦੇ ਦਿੰਦੇ ਆ, ਉਹਦੇ ਨਾਲ ਜਿਹੜੀ ਵੰਡ ਆ ਇਨਾਮ ਦੀ ਸਹੀ ਨਹੀਂ ਹੁੰਦੀ। ਅਸੀਂ ਇਹ ਸੋਚਿਆ ਵੀ ਬੱਤੀ ਜਿਹੜੀਆਂ ਬੈਲ ਗੱਡੀਆਂ ਉਹਨਾਂ ਨੂੰ ਬਰਾਬਰ ਜੇ ਇਨਾਮ ਦਿੱਤੇ ਜਾਈਏ ਪੋਜੀਸ਼ਨਾਂ ਦੇ ਹਿਸਾਬ ਨਾਲ, ਜਿਹਦੇ ਨਾਲ ਹਰੇਕ ਦਾ ਖਰਚਾ ਪੂਰਾ ਹੋਵੇ।
ਪਹਿਲੀ ਨੂੰ ਇੱਕੀ ਹਜ਼ਾਰ ਆ, ਚੌਥੀ ਨੂੰ ਪੰਦਰਾਂ ਹਜ਼ਾਰ ਆ, ਉਵੇਂ ਦੋ ਦੋ ਹਜ਼ਾਰ ਘਟਦਾ ਹੁੰਦਾ, ਯਾਨੀ ਬੱਤੀ ਤੱਕ, ਬੱਤੀ ਵਾਲੇ ਨੂੰ ਵੀ ਦੋ ਹਜ਼ਾਰ ਰੁਪਈਆ ਇਨਾਮ ਆ।
ਹਾਂ, ਦੂਜੀ ਨੂੰ ਉੱਨੀ,
ਮਤਲਬ ਮੇਰੇ ਹਿਸਾਬ ਨਾਲ ਤੁਹਾਡੀ ਸੋਚ ਤੋਂ ਵੱਧ ਕੇ ਇੱਕ ਬੰਦਾ ਸੋਚਦਾ ਵੀ ਚੱਲ ਸੌ ਕੁ ਗੱਡੀਆਂ ਆਉਣਗੀਆਂ, ਮੇਰੇ ਹਿਸਾਬ ਨਾਲ ਉਹ ਤੋਂ ਵੱਧ ਕੇ ਆਈਆਂ ਕਿ ਨਹੀਂ?
ਬਹੁਤ ਜ਼ਿਆਦਾ ਜੀ, ਇੱਕ ਸੌ ਪੈਂਹਠ ਬੈਲ ਗੱਡੀਆਂ ਆਈਆਂ ਨੇ।
ਹਾਂ
ਮੇਰਾ ਖਿਆਲ ਬਈ ਸੀਜ਼ਨ ਦਾ ਰਿਕਾਰਡ ਹੋਊਗਾ ਜੋ ਮੇਰਾ ਅੰਦਾਜ਼ਾ ਵਾ ਵੀ ਇੰਨੀਆਂ ਬੈਲ ਗੱਡੀਆਂ ਨਹੀਂ ਕਿਤੇ ਪਹੁੰਚੀਆਂ।
ਹਾਂ ਹਾਂ ਹਾਂ, ਕਿਉਂਕਿ ਹਾਂ ਬਿਲਕੁਲ ਸੁਣਨ ਨੂੰ ਮਿਲ ਰਿਹਾ, ਉਹ ਕਹਿੰਦੇ ਵੀ ਰਿਕਾਰਡ ਟੁੱਟ ਗਿਆ, ਜਿਵੇਂ ਦਰਸ਼ਕ ਆਇਆ ਦੇਖਣ, ਲੋਕ ਆਏ ਨੇ, ਉਹਨਾਂ ਦਾ ਰੁਝਾਨ ਹੈ ਵੀ ਕਿਤੇ ਨਾ ਕਿਤੇ ਜਿਹੜੀਆਂ ਆਪਣੀਆਂ ਰਵਾਇਤੀ ਖੇਡਾਂ ਉਹਨਾਂ ਨਾਲ ਓਨਾ ਹੀ ਪਿਆਰ ਕਰਦੇ ਆ।
ਇਹ ਇੱਕ ਤਾਂ ਪਿੰਡ ਦਾ ਹੁੰਦਾ ਜੀ ਲਗਾ ਇਨਸਾਫ ਦੇਣਾ, ਵਧੀਆ ਸੇਧ ਦੇਣੀ, ਵਧੀਆ ਢੰਗ ਨਾਲ ਟੂਰਨਾਮੈਂਟ ਕਰਾਉਣਾ, ਇਹ ਉਸ ਚੀਜ਼ ਦੀ ਨਿਸ਼ਾਨੀ ਆ ਵੀ ਹਰੇਕ ਬੈਲ ਗੱਡੀ ਹਰੇਕ ਪਾਰਟੀਸਪੇਟ ਕਰਦਾ ਵਾ।
ਹਾਂ ਹਾਂ ਹਾਂ।
ਜੇ ਕੋਈ ਪੱਖਪਾਤ ਹੋਵੇ ਫਿਰ ਬੈਲ ਗੱਡੀਆਂ ਵਾਲੇ ਜਾਂ ਪਿੰਡਾਂ 'ਚ ਕਿਸੇ ਵੀ ਕੋਈ ਵੀ ਟੂਰਨਾਮੈਂਟ ਆ, ਬੰਦੇ ਪਲੇਅਰ ਕੋਈ ਹੋਏ ਟੁੱਟ ਜਾਂਦੇ ਆ।
ਟੁੱਟ ਜਾਂਦੇ ਆ।
ਇਸ ਕਰਕੇ ਪਿੰਡ ਦੀ ਇਮਾਨਦਾਰੀ, ਪਿੰਡ ਦਾ ਲਗਾਅ ਜਾਂ ਪਿੰਡ ਦੀ ਪਿਆਰ ਦਾ ਪ੍ਰਤੀਕ ਆ ਵੀ ਜਿਹੜਾ ਇਨਸਾਫ ਸਹੀ ਮਿਲਦਾ, ਉਸ ਕਰਕੇ ਆ ਬਈ ਜਿਹੜੀਆਂ ਇੱਕ ਸੌ ਪੈਂਹਠ ਗੱਡੀਆਂ ਆਉਣ ਦਾ ਰਿਕਾਰਡ ਆ।
ਧੰਨਵਾਦ ਬਾਈ ਜੀ,
ਹਾਂ, thank you ਬਾਈ ਜੀ, ਧੰਨਵਾਦ।
ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਸੋ ਇਹ ਸਨ ਅ, ਲਲਤੋਂ ਪਿੰਡ ਦੀ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਦੱਸਿਆ ਵੀ ਇਹ ਜਿਹੜਾ ਵੀਹਵਾਂ ਜਿਹੜਾ ਘੋੜਿਆਂ ਅ, ਦੁਬਾਰਾ ਕਰ।
ਜਸਮੇਲ ਸਿੰਘ ਆ ਜੀ, ਪਿੰਡ ਗੁੜੇ ਆ ਸਾਡਾ।
ਅੱਛਾ ਜੀ।
ਤੇ ਆਸਟ੍ਰੇਲੀਆ ਤੋਂ ਆਏ ਆ ਦੇਖਣ ਬਲਦਾਂ ਕਰਕੇ ਹੀ।
ਅੱਛਾ ਜੀ, ਤੇ ਪਹਿਲਾਂ ਕਿੰਨੇ ਕੁ ਕਿੰਨੇ ਕੁ ਚਿਰ ਬਾਅਦ ਦੇਖਣ ਲੱਗੇ ਹੋ ਕਿ ਦੇਖਦੇ ਰਹਿੰਦੇ ਹੋ?
ਹਾਂਜੀ ਹਾਂਜੀ। ਇਹ ਨਹੀਂ, ਪਹਿਲਾਂ ਅਸੀਂ ਬਾਨਵੇਂ ਦੇ ਵਿੱਚ ਬੱਚਾ ਦਬੱਲਿਆ ਕਾਲਾ, ਤੇ ਕਿਲਾ ਰਾਏਪੁਰ ਵੀ ਭੱਜਦੇ ਰਹੇ ਆ, ਤੇ ਹੁਣ ਵੀ ਸ਼ੌਂਕ ਆ, ਹੁਣ ਹੈਗਾ ਇੱਕ ਬਹਿੜਾ ਲਿਆ ਹਲੇ, ਤੇ ਹੁਣ ਇਹ ਦੇਖਣ ਦੇ ਮਾਰੇ ਹਰੇਕ ਸਾਲ ਆਉਂਦੇ ਆ।
ਅੱਛਾ ਜੀ। ਹੂੰ। ਹਾਂਜੀ। ਹੂੰ। ਵੀ ਕਿੰਨੀ ਕੁ ਪ੍ਰੋਗਰੈਸ ਹੋ ਗਈ ਹੁਣ, ਕੋਈ ਕੋਈ ਨਵੀਂ ਚੇਂਜਿੰਗ ਤਾਂ ਨਹੀਂ ਆਈ ਵੀ ਕੁਝ ਮਤਲਬ ਦੇਖਣਾ ਹੁੰਦਾ ਬਾਕੀ?
ਚੇਂਜਿੰਗ ਆਈ ਆ, ਅੱਗੇ ਨੂੰ ਤੇਜ਼ ਹੋ ਗਏ ਬੱਚੇ, ਲੋਕ ਵੀ ਤੇਜ਼ ਹੋ ਗਏ, ਤੇ ਬੱਚੇ ਵਧੀਆ ਵਧੀਆ ਮਹਿੰਗੇ ਬਹੁਤ ਹੋ ਗਏ,
ਹੂੰ। ਪਰ ਜੇ ਤੇਜ਼ ਹੋ ਗਏ ਤਾਂ ਪਰ ਰਾਹ ਤਾਂ ਘਟ ਗਏ ਨਾ, ਛੋਟੇ ਹੋ ਗਏ।
ਆ ਰਾਹ ਵੀ ਛੋਟੇ ਹੋ ਗਏ।
ਹਾਂ
ਹਾਂ, ਪਰ ਇੱਕ ਗੱਲ ਆ ਵੀ ਹੁਣ ਪੁਰਾਣੀ ਤੋਂ ਬਿਨਾਂ ਭੱਜਦੇ ਆ, ਇਹ ਵੀ ਆ। ਹਾਂ ਜੀ, ਹੁਣ ਮਾਰਦੇ ਨਹੀਂ, ਹੁਣ ਬੱਚਿਆਂ ਨੂੰ ਮਾਰਦੇ, ਪਾਲਦੇ ਆ ਬਹੁਤ ਵਧੀਆ ਤੇ ਬਹੁਤ ਉਤਸ਼ਾਹ ਲੋਕਾਂ ਨੂੰ।
ਹਾਂ, ਅੱਗੇ ਤਾਰ ਲਾ ਕੇ। ਹਾਂ। ਹੂੰ। ਪਰ ਜੇ ਆਪਾਂ ਜਿਵੇਂ ਤੁਸੀਂ ਬਾਹਰੋਂ ਕਹਿੰਦੇ ਆਸਟ੍ਰੇਲੀਆ ਤੋਂ ਆਏ ਹੋ, ਐਦਾਂ ਜਿਹੜਾ ਆਪਣੇ ਮਨ 'ਚ ਆਪਾਂ ਜਿੱਥੇ ਮਰਜ਼ੀ ਚਲੇ ਜਾਂਦੇ ਆ, ਪਰ ਸਾਡੇ ਜਿਹੜੀ ਅੰਤਰਾਤਮਾ ਸਾਡੀ, ਜਿਵੇਂ ਆਪਾਂ ਕਹਿ ਦਿੰਦੇ ਵੀ ਪੰਜਾਬ 'ਚ ਰਹਿ ਗਈ, ਪਰ ਸਾਡਾ ਜਿਹੜੀਆਂ ਰਵਾਇਤੀ ਖੇਡਾਂ ਇਹ ਅਸੀਂ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਛੱਡ ਨਹੀਂ ਸਕਦੇ, ਚਾਹੇ ਉੱਥੇ ਵੀ ਆਪਾਂ ਕਰਾਉਣੇ ਇੱਥੇ।
ਨਹੀਂ ਛੱਡ ਸਕਦੇ ਜੀ। ਇਹ ਸਾਡੇ ਵਿਰਸਾ ਜਿਹੜਾ ਇਹ ਸਾਡੇ ਖੂਨ 'ਚ ਹੀ ਆ, ਗਾਂਹ ਦੀ ਗਾਂਹ ਬਾਬਿਆਂ ਪੜਦਾਦਿਆਂ ਤੋਂ ਤੀਜੀ ਚੌਥੀ ਪੀੜ੍ਹੀ ਚੱਲ ਰਹੀ ਆ, ਤੇ ਉਹ ਸਾਡੇ ਗਾਂਹ ਬੱਚੇ ਵੀ ਦੇਖਦੇ ਆ, ਬਾਹਰ ਰਹਿ ਰਹੇ ਉਹ ਫਿਰ ਵੀ ਟੀਵੀ ਰਾਹੀਂ ਦੇਖਦੇ ਆ ਸਾਨੂੰ ਵੀ ਤੁਸੀਂ ਖੇਡਾਂ ਤੇ ਜਾਂਦੇ ਹੋ ਤੇ ਇਦਾਂ ਬਹੁਤ ਜ਼ਿਆਦਾ।
ਹੂੰ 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 ਹੂੰ
ਤੇ ਆਪਾਂ ਵੀ ਬੱਚੇ ਲਏ
ਹੂੰ ਕਿਉਂਕਿ ਮੈਂ ਤਾਂ ਇਹਨੂੰ ਅੱਗੇ ਕਹਿੰਦਾ ਆਇਆ, ਮੈਂ ਕਿਹਾ ਦੇਖ ਵੀ ਸਾਰੇ ਖਾਂਦੇ ਆ, ਕਹਿੰਦੇ ਰੋਟੀ ਖਾਂਦੇ ਆ, ਮੈਂ ਕਹਿੰਦਾ ਨਹੀਂ ਇਹ ਪਾਪੜ ਖਾਂਦੇ ਆ, ਇਹ ਪਹਿਲਾਂ ਖਾਂਦੇ ਹੁੰਦੇ ਸੀ।
ਪਾਪੜ ਕਰ। ਹਾਂਜੀ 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 ਹਾਂਜੀ।
ਤੇ
ਇਹ ਸਾਰੇ ਦੋਸਤ ਯਾਰ ਦੋਸਤ ਆ, ਦੌਧਰ ਤੋਂ ਆ ਮੁੰਡੇ ਆ ਆਪਣੇ, ਢੱਟਾ ਤੋਂ ਆ ਬਾਈ, ਇਹਨਾਂ ਨੇ ਬਹੁਤ ਬਹੁਤ ਦਵੱਲਿਆ ਜੀ।
ਅੱਛਾ ਜੀ। ਹਾਂ ਹਾਂ, ਨਹੀਂ। ਸੋ ਇਹ ਸਨ ਪਿੰਡ ਲਲਤੋਂ ਕਲਾਂ ਦੀ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਇਹ ਬੈਲ ਗੱਡੀ ਦੀਆਂ ਜਿਹੜੀਆਂ ਦੌੜਾਂ ਹਰ ਸਾਲ ਜਿਵੇਂ ਕਰਵਾਈਆਂ ਜਾਂਦੀਆਂ ਨੇ, ਔਰ ਉਹਨਾਂ ਦੇ ਕਹਿਣ ਮੁਤਾਬਕ ਇਹੀ ਆ ਵੀ ਸਾਡਾ ਇਹਦਾ ਮੁੱਖ ਜਿਹੜਾ ਮੋਟਿਵ ਇਹੀ ਆ ਵੀ ਸਾਡੇ ਜਿਹੜੇ ਐਨ ਆਰ ਆਈ ਭਰਾ ਨੇ ਸਾਡੀ ਪਿੰਡ ਦੀ, ਜਿਹੜੇ ਮਿਲ ਜੁਲ ਕੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਤਰ੍ਹਾਂ ਦੀਆਂ ਖੇਡਾਂ ਅਸੀਂ ਹਮੇਸ਼ਾ ਹੀ ਕਰਾਉਂਦੇ ਰਹਿੰਦੇ ਹਾਂ, ਤਾਂ ਕਿ ਲੋਕ ਆਪਣੇ ਵਿਰਸੇ ਨਾਲ, ਆਪਣੀ ਵਿਰਾਸਤ ਨਾਲ ਜੁੜੇ ਰਹਿਣ ਔਰ ਆਪਣੀ ਜਿਹੜੀਆਂ ਮਾਂ ਖੇਡਾਂ ਨੇ ਸਾਡੀਆਂ ਵਿਰਾਸਤੀ ਖੇਡਾਂ, ਚਾਹੇ ਉਹ ਕੁੱਤਿਆਂ ਦੀਆਂ ਦੌੜਾਂ, ਕਬੂਤਰਾਂ ਦੀਆਂ ਬਾਜ਼ੀਆਂ, ਬੈਲ ਗੱਡੀਆਂ ਦੀਆਂ ਦੌੜਾਂ, ਕਬੱਡੀ ਹੋਵੇ, ਇਸ ਤਰ੍ਹਾਂ ਦੀਆਂ ਖੇਡਾਂ ਹਮੇਸ਼ਾ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਾਉਣੇ ਚਾਹੀਦੇ, ਤਾਂ ਕਿ ਜਿਹੜੇ ਸਾਡੇ ਨੌਜਵਾਨ ਆ ਨਸ਼ੇ ਪੱਤੇ ਤੋਂ ਦੂਰ ਰਹਿ ਕੇ ਇਸ ਤਰ੍ਹਾਂ ਦੇ ਰੁਝਾਨਾਂ ਦੇ ਵਿੱਚ, ਇਸ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਸੋ ਫਿਲਹਾਲ ਦੇ ਲਈ ਇੰਨਾ ਹੀ, ਅਗਲੀ ਅਪਡੇਟ ਦੇ ਨਾਲ ਫਿਰ ਰੂਬਰੂ ਹੋਵਾਂਗੇ। ਕੈਮਰਾਮੈਨ ਦੇਸਰਾਜ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਲਲਤੋਂ ਕਲਾਂ, ਲੁਧਿਆਣਾ।